ਵੀ ਜੇ ਕੱਲ ਨੂੰ ਘਰ ਵਾਲੇ ਨੇ ਦੋ ਰੱਖ ਲੈਂਦਾ ਕਿਵੇਂ?
ਨਹੀਂ, ਮੇਰੇ ਘਰ ਵਾਲੇ ਨਹੀਂ, ਮੈਂ ਤਾਂ ਮੇਰੀ ਤਾਂ ਬਾਹਾਂ ਨਾਲ।
ਇੰਨਾ ਵਧੀਆ ਲੱਭ ਕੇ ਦਿੱਤਾ ਵੀ ਇੱਕ ਨਾਲ ਹੀ ਖੁਸ਼।
ਆਪੇ ਲੱਭ ਲਿਆ।
ਆਪ ਲੱਭਣਾ ਚਾਹੀਦਾ ਕਿ ਵਿਚੋਲਿਆਂ ਥਰੂ?
ਨਹੀਂ, ਦੋਨੋਂ।
ਲੱਗਦੇ ਬਾਹਰ ਦੇ।
ਹਾਂਜੀ, ਹਰਿਆਣਾ ਚ ਇਹ ਕਿ ਮੂਵੀ ਅੱਛੀ ਸੀ।
ਠੀਕ ਹੈ ਜੀ।
ਹਾਂਜੀ।
ਪੰਜਾਬ ਨਾਲ ਪੂਰਾ ਪਿਆਰ ਹੈ ਤੁਹਾਡਾ?
ਹਾਂਜੀ।
ਮੇਰੇ ਬੰਨਿਓ 10 ਚੋਂ 10 ਨੰਬਰ ਤੁਹਾਡੇ ਆਊਟ ਆਫ।
ਹਾਂਜੀ, 10 में से 8 9 ਹੈ।
ਤੁਹਾਡੇ ਮਨ 'ਚ ਵੀ ਤੀਜੀ ਸੌਂਕਣ ਵਾਲਾ ਖਿਆਲ ਕੋਈ?
ਉਹ ਨਹੀਂ, ਉਹ ਨਹੀਂ ਭਰਾ, ਸਾਡੀ ਇੱਕ ਹੀ ਬਹੁਤ ਆ।
ਐਕਟਿੰਗ ਕਿੰਨੀ ਜ਼ਬਰਦਸਤ ਲੱਗੀ?
उस लड़की की और लड़की की।
ਲੜਕੇ ਲੜਕੀ। ਮਨ ਖੁਸ਼ ਹੋ ਗਿਆ ਪੂਰਾ?
ਹਾਂ।
ਤੇ ਸੌਂਗਸ ਬਹੁਤ ਜ਼ਿਆਦਾ ਵਧੀਆ ਸੀਗੇ।
ਲੈ, ਬਹੁਤ ਵਧੀਆ, ਨਾਈਸ, ਬਹੁਤ ਵਧੀਆ, ਅੱਛੀ ਹੈ ਮੂਵੀ, ਅੱਛੀ।
ਅੱਛਾ, ਤੇ ਇਹ ਫਿਲਮ ਦੇਖ ਕੇ ਤੁਹਾਡੇ ਮਨ 'ਚ ਵੀ ਤੀਜੀ ਸੌਂਕਣ ਵਾਲਾ ਖਿਆਲ ਕੋਈ?
ਉਹ ਨਹੀਂ, ਉਹ ਨਹੀਂ ਭਰਾ, ਸਾਡੀ ਇੱਕ ਹੀ ਬਹੁਤ ਆ।
ਅੱਛਾ, ਕਿਵੇਂ ਲੱਗੀ ਜੀ?
Nice, very nice.
Film ਦੇ ਵਿੱਚ ਨਵਾਂ ਕੀ ਲੱਗਿਆ ਇਸ ਵਾਰ?
ਨਵਾਂ ਜਿਹੜਾ ਉਹ ਥਰਡ ਰੋਲ ਆਇਆ ਹੈ, ਉਹ ਬਹੁਤ ਨਾਈਸ ਸੀ।
ਹਾਂਜੀ, ਕੀ ਕਹਿਣਾ ਚਾਹੋਗੇ, ਫਿਲਮ ਦੇਖ ਕੇ ਆਏ ਹੋ ਸੌਂਕਣ ਦਾ?
ਵਧੀਆ ਸੀਗੀ ਵੀਰੇ ਫਿਲਮ ਤਾਂ।
ਪੂਰਾ ਪੈਸਾ ਵਸੂਲ ਹੈ?
ਹਾਂ, ਸਹੀ ਆ।
ਜ਼ਿਆਦਾ ਐਕਟਿੰਗ ਕਿਹਦੀ ਵਧੀਆ ਲੱਗੀ?
ਐਮੀ ਵਿਰਕ ਦੀ।
Thank you ਬਾਈ। ਵਧੀਆ ਲੱਗਿਆ?
दोनों जो लास्ट एक्टर्स थे।
ਕੀ ਕਹਿਣਾ ਚਾਹੋਗੇ ਤੁਸੀਂ ਤਾਂ ਹੁਣ ਤੁਸੀਂ ਤਾਂ ਲੇਡੀਜ਼?
ਨਹੀਂ, ਬਹੁਤ ਅੱਛਾ ਹੈ ਨਹੀਂ, ਹੋਰ ਨਹੀਂ।
ਸੌਂਕਣਾ ਹੋਣੀਆਂ ਚਾਹੀਦੀਆਂ। ਇੱਕ ਹੀ ਠੀਕ ਹੈ। ਕੀ ਕਹਿਣਾ ਚਾਹੋਗੇ ਜੀ?
ਠੀਕ ਹੈ।
ਵਧੀਆ ਲੱਗੀ?
ਵਧੀਆ, ਵਧੀਆ ਲੱਗੀ।
ਫਿਲਮ ਕਿੱਦਾਂ ਲੱਗੀ?
बहुत अच्छी थी।
ਐਕਟਿੰਗ ਕਿਹਦੀ ਜ਼ਬਰਦਸਤ ਲੱਗੀ?
उस लड़की की और लड़की की।
लड़के लड़की की। ठीक है, अगर तुम्हें जिंदगी में तीन रखनी पड़े, रख लोगे?
नहीं।
ਅੱਛਾ, ਮੂਵੀ ਦੇਖ ਕੇ ਆਏ ਹੋ ਜੀ, ਕੀ ਕਹਿਣਾ ਚਾਹੋਗੇ Saunkan Saunkanay?
ਬਹੁਤ ਵਧੀਆ ਜੀ, ਬਹੁਤ ਵਧੀਆ।
ਜ਼ਿਆਦਾ ਫਿਲਮ ਦੇ ਵਿੱਚ ਕਮੇਡੀ ਆ, ਰੋਮਾਂਸ ਆ, ਇਮੋਸ਼ਨ ਆ, ਕੀ ਆ ਜ਼ਿਆਦਾ?
ਕਾਮੇਡੀ।
ਜ਼ਿਆਦਾ ਮਤਲਬ ਪਹਿਲਾਂ ਕਿੰਨੀਆਂ ਕਿ ਪਹਿਲਾ ਪਾਰਟ ਦੇਖਿਆ ਇਹਦਾ ਫਿਲਮ?
ਹਾਂਜੀ, ਹਾਂ।
ਉਹਦੇ ਨਾਲੋਂ ਬੈਸਟ ਆ ਕਿ ਘੱਟ ਵਧੀਆ ਉਹਦੇ ਨਾਲੋਂ?
ਦੋਨੋਂ ਹੀ ਵਧੀਆ ਜੀ, ਸੇਮ।
ਠੀਕ ਆ ਜੀ। ਆ ਮਾਤਾ ਜੀ ਨੇ ਕੀ ਕਹਿਣਾ ਚਾਹੋਗੇ, ਫਿਲਮ ਦੇਖ ਕੇ ਆਏ ਹੋ?
ਵਧੀਆ।
ਵਧੀਆ ਲੱਗੀ, ਮਨ ਖੁਸ਼ ਹੋ ਗਿਆ ਪੂਰਾ?
ਹਾਂ।
ਠੀਕ ਆ ਜੀ, ਕਿਵੇਂ ਲੱਗੀ ਜੀ?
ਬਹੁਤ ਘੈਂਟ ਸੀ। ਅੱਜ ਮੇਰਾ ਬਰਥਡੇ, ਉਹਨਾਂ ਨੇ ਸਪੈਸ਼ਲ ਕਰਤਾ, ਮੇਰੀ ਵੀਡੀਓ ਵੀ ਪਾਈ ਹੈ ਉਹਨਾਂ ਨੇ। Thank you ma'am, very very thank you.
ਅੱਛਾ, ਕਿਵੇਂ ਲੱਗੀ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਨਾਈਸ ਸੀ। ਸਾਰਿਆਂ ਦੀ ਐਕਟਿੰਗ ਸਭ ਤੋਂ ਵਧੀਆ ਸੀ।
ਕਿਵੇਂ ਲੱਗੀ ਫਿਲਮ?
ਬਹੁਤ ਅੱਛੀ ਸੀ, ਕਾਫੀ entertainment ਸੀਗਾ, ਮਜ਼ਾ ਆਇਆ ਦੇਖ ਕੇ।
ਅੱਛਾ, ਖਾਸ ਕਿਹੜਾ ਫਿਲਮ ਦੇ ਗਾਣੇ ਵਧੀਆ ਲੱਗਦੇ ਆ ਜਾਂ ਫਿਲਮ ਦੀ ਸਟੋਰੀ ਲਾਈਨ ਵੀ ਵਧੀਆ ਸੀ?
ਸਟੋਰੀ ਵੀ ਅੱਛੀ ਸੀ ਤੇ ਸੌਂਗਸ ਬਹੁਤ ਜ਼ਿਆਦਾ ਵਧੀਆ ਸੀਗੇ।
ਠੀਕ ਹੈ, ਐਤਕੀ ਸੌਂਕਣਾ ਭਾਰੀਆਂ ਹੋ ਗਈਆਂ ਸੀ, ਠੀਕ ਲੱਗਿਆ?
ਹਾਂਜੀ, ਬਹੁਤ ਅੱਛਾ ਸੀਗਾ।
ਰੋਕ ਕੇ ਪੁੱਛ ਰਹੇ ਜੀ ਇੱਕ ਮਿੰਟ, ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ। ਮੇਰੇ ਬੰਨਿਓ 10 ਚੋਂ 10 ਨੰਬਰ ਤੁਹਾਡੇ ਆਊਟ ਆਫ।
हाँ जी, 10 में से 9 है।
ਅੱਛਾ, ਕਿਵੇਂ ਲੱਗੀ ਜੀ ਮੂਵੀ?
नहीं, अच्छी लगी फिल्म। हमने पहले भी देखी थी सौंकने सौंकने नंबर जो।
ਅੱਛਾ, ਲੇਡੀਜ਼ ਹੋ ਤਾਂ ਕਰਕੇ ਸੌਂਕਣਾ ਵੇਖਣਾ ਆਈਆਂ ਵੀ ਜੇ ਕੱਲ ਨੂੰ ਘਰ ਵਾਲੇ ਨੇ ਦੋ ਰੱਖ ਲੈਂਦਾ ਕਿਵੇਂ?
ਨਹੀਂ, ਮੇਰੇ ਘਰ ਵਾਲੇ ਨਹੀਂ, ਮੈਂ ਤਾਂ ਮੇਰੀ ਤਾਂ ਬਹੂਆਂ ਨੂੰ ਇਹ ਕੁਐਸਚਨ ਤਾਂ ਬਹੂਆਂ ਨੂੰ ਪੁੱਛੋ ਨਾ, ਮੇਰਾ ਤਾਂ ਅਬ ਟਾਈਮ ਪਾਸ ਹੋ ਗਿਆ।
ਨਹੀਂ ਜੀ, ਉਸ ਦੌਰ ਦੇ ਵਿੱਚ ਕਿਤੇ ਰੱਖ ਲੈਂਦੇ?
नहीं, इतना तो उम्मीद है, इतने तो पूरा विश्वास है उन पे।
ਇੰਨੇ ਕਿ ਨਹੀਂ ਡਰਦੇ ਆ ਤੁਹਾਡੇ? ਡਰਦੇ ਨਹੀਂ, ਡਰਦੇ ਸੀ ਤੁਹਾਡੇ ਤੋਂ?
नहीं, डरते भी नहीं सी, पर ऐसा काम नहीं कभी किया।
ਅੱਛਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਦੇਖ ਕੇ ਆਏ ਹੋ?
ਨਹੀਂ, ਮੂਵੀ ਠੀਕ ਸੀਗੀ, ਵਧੀਆ ਸੀਗੀ, ਇੰਜੋਏ ਕੀਤਾ ਮੂਵੀ ਦੇਖ ਕੇ।
ਠੀਕ ਹੈ ਜੀ। ਅੱਛਾ, ਕਿਵੇਂ ਲੱਗੀ ਜੀ ਮੂਵੀ?
ਬਹੁਤ ਵਧੀਆ ਜੀ।
ਅੱਛਾ, ਕੀ ਕਹਿਣਾ ਚਾਹੋਗੇ ਜੇ ਘਰ ਦੇ ਵਿੱਚ ਇਹ ਹਾਲਾਤ ਬਣ ਜਾਂਦੇ ਕਿਤੇ?
ਨਹੀਂ ਬਣਨਗੇ, ਨਹੀਂ ਬਣਨਗੇ।
ਅੱਛਾ, ਨਹੀਂ ਸਾਰੇ ਏਦਾਂ ਕਹਿ ਰਹੇ ਆ, ਮਤਲਬ ਇਹਦਾ ਮਤਲਬ ਤੁਸੀਂ ਫਿਰ ਵਿਚੋਲਿਆਂ ਨੂੰ thank you ਨਹੀਂ ਕਹਿੰਦੇ ਵੀ ਇੰਨਾ ਵਧੀਆ ਲੱਭ ਕੇ ਦਿੱਤਾ ਵੀ ਇੱਕ ਨਾਲ ਹੀ ਖੁਸ਼?
ਅਸੀਂ ਆਪੇ ਲੱਭ ਲਿਆ।
ਆਪ ਲੱਭਣਾ ਚਾਹੀਦਾ ਕਿ ਵਿਚੋਲਿਆਂ ਥਰੂ?
ਨਹੀਂ, ਦੋਨੋਂ।
ਦੋਵੇਂ ਹੀ?
ਦੋਨੋਂ ਹੀ।
ਆਪ ਲੱਭਿਆ, ਕਈ ਵਾਰੀ ਕਹਿੰਦੇ ਵੀ ਲੜਾਈ ਝਗੜਾ ਬਾਹਲਾ ਪੈਂਦਾ ਆਪ ਲੱਭੇ।
ਨਹੀਂ।
ਤੁਹਾਡਾ ਨਹੀਂ ਹੁੰਦਾ?
ਨਹੀਂ, ਬਿਲਕੁਲ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ?
नहीं जी, बहुत अच्छी मूवी थी।
ਫਿਲਮ ਵਧੀਆ ਲੱਗੀ?
बहुत बढ़िया।
ਤੁਸੀਂ ਤਾਂ ਮੈਨੂੰ ਪੰਜਾਬ ਦੇ ਵੀ ਨਹੀਂ ਲੱਗਦੇ, ਬਾਹਰ ਦੇ ਲੱਗਦੇ।
हाँ जी, हरियाणा च लेकिन मूवी अच्छी थी।
ਠੀਕ ਹੈ ਜੀ।
हाँ जी।
ਪੰਜਾਬ ਨਾਲ ਪੂਰਾ ਪਿਆਰ ਹੈ ਤੁਹਾਡਾ ਹਰਿਆਣਾ?
हाँ जी, हाँ जी, बहुत।
ਅੱਛਾ, ਐਮੀ ਦੀ ਪਹਿਲਾਂ ਵੀ ਦੇਖਦੇ ਹੋ ਇਹਨਾਂ ਜੋੜੀ ਦੀ, ਸਰਗੁਣ ਦੀ ਸੰਕਟ?
हाँ जी, हाँ जी, ਪੰਜਾਬੀ ਦੇਖਦੇ ਸੀ।